ਝੁਨੀਰ ਪਿੰਡ ਦੇ ਵਿੱਚ ਪ੍ਰਵਾਸੀਆਂ ਦਾ ਪੂਰਨ ਤੌਰ ਤੇ ਬਾਈਕਾਟ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਵੀ ਇਹਨਾਂ ਨੇ ਘਰਾਂ ਘਰ ਆਪਦੇ ਮੁੱਲ ਲੈ ਰੱਖੇ ਸੀ, ਬੈ ਲੈ ਰੱਖੇ ਸੀ, ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਕਿਹਾ ਵੀ ਤੁਸੀਂ ਇੱਥੋਂ ਜਾਓ ਤੇ ਜਿੰਨਾ ਵੀ ਪੈਸਾ ਤੁਹਾਡਾ ਘਰ ਦੇ ਉੱਤੇ ਲੱਗਿਆ ਤੇ ਉਹ ਤੁਸੀਂ ਵੇਚ ਕੇ ਜਾਓ, ਜਿੰਨੇ ਵੀ ਪੈਸੇ ਲੱਗਣਗੇ ਅਸੀਂ ਤੁਹਾਨੂੰ ਦੇਵਾਂਗੇ, ਜਿੰਨੇ ਪੈਸਿਆਂ ਦਾ ਤੁਸੀਂ ਘਰ ਲੈਤਾ ਓਨੇ ਪੈਸੇ ਤੁਹਾਨੂੰ ਅਸੀਂ ਦੇਵਾਂਗੇ ਤੇ ਤੁਸੀਂ ਪਰ ਸਾਡਾ ਪਿੰਡ ਛੱਡ ਕੇ ਜਾਓ। ਤੇ ਇਹ ਪਿੰਡ ਪਿੰਡ ਦੇ ਵਿੱਚ ਕੰਮ ਹੋਣਾ ਸ਼ੁਰੂ ਹੋ ਗਿਆ। ਤੇ ਆਪਦੇ ਫਰਜ਼ ਸਮਝ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਇਹ ਤਸਵੀਰ ਤੁਸੀਂ ਆਪਦੇ ਅੱਖੀਂ ਦੇਖ ਲਓ।
ਵੀ ਮੈਂ ਰੱਖ ਲੂੰਗਾ, ਠੀਕ ਆ, ਅਸੀਂ ਰਹਿਣ ਨਹੀਂ ਦਿੰਦੇ।
ਰੱਖਣਾ ਨਹੀਂ ਇੱਕ ਮਿੰਟ, ਹੁਣ ਇਹ ਆ ਦੇ ਪੈਸੇ ਤੇ ਵੇਚ ਲੈਂਦੇ ਨੇ ਤੇ
ਇਹ ਇਹਦਾ ਅਸੀਂ ਹੱਲ ਕਰਾਂਗੇ, ਅਸੀਂ ਆਪ ਲਵਾਂਗੇ।
ਘਰ ਵੇਚੇ ਆਪਦਾ ਕਰੇ।
ਕੀ ਘਰ ਵੇਚਣਾ? ਘਰ ਤੁਹਾਡਾ ਬਕਾਇਦਾ ਜਿੰਨੇ ਰੁਪਏ ਲੱਗੇ ਨੇ ਤੁਹਾਨੂੰ ਦਵਾਵਾਂਗੇ,
ਜਿੰਨੇ ਰੁਪਏ ਲੈਤਾ ਓਨੇ ਰੁਪਏ ਤੁਹਾਡਾ ਤੁਹਾਨੂੰ ਉਹ ਕਰਾਂਗੇ।
ਤੁਹਾਡੇ ਪੈਸੇ ਪੂਰੇ ਹੋਣਗੇ।
ਬੇਸ਼ੱਕ ਮੈਂ ਲੈ ਲਾਂ ਯਾਰ, ਮੇਰੇ ਨਾਲ ਆਹ ਮੇਰਾ ਵੀ ਪਿਆ ਇੱਥੇ।
ਕੋਈ ਉਹ ਕਰ ਲੈ ਯਾਰ।
ਆਹ ਸਰਪੰਚ ਨੇ ਮਤਾ ਮਤਾ ਪਾਇਆ, ਠੀਕ ਆ, ਠੀਕ ਆ, ਪੜੋ ਤੇ ਇੱਥੋਂ ਉੱਡੋ, ਠੀਕ ਆ।
ਚਾਰ ਘਰ ਤਾਂ ਵੇਚ ਲੂ।
ਹੁਣ ਸਾਰੇ ਜਾਣੇ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਪਿੰਡਾਂ ਦੇ ਵਿੱਚ ਇਹ ਇੱਕ ਲਹਿਰ ਬਣ ਜੇ ਵੀ ਸਾਰੇ ਪਿੰਡਾਂ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਬੈਠੇ ਨੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ, ਤਾਂ ਕਿ ਜੇ ਆਪਾਂ ਹੁਣ ਨਾ ਬੋਲੇ ਤਾਂ ਇਹ ਤੋਂ ਬਾਅਦ ਦੁਬਾਰੇ ਬੋਲਣ ਦਾ ਟਾਈਮ ਨਹੀਂ ਮਿਲਣਾ। ਇਹ ਮੌਕਾ ਵੀ ਵਾਰੀ-ਵਾਰੀ ਨਹੀਂ ਆਉਂਦਾ ਹੁੰਦਾ, ਕਿਉਂਕਿ ਵਾਰੀ-ਵਾਰੀ ਲਹਿਰਾਂ ਨੇ ਜਿਹੜੀਆਂ ਉਹ ਖੜੀਆਂ ਨਹੀਂ ਹੁੰਦੀਆਂ ਹੁੰਦੀਆਂ। ਤੇ ਇੱਕ ਵਾਰੀ ਇਹਨਾਂ ਨੂੰ ਇੱਥੋਂ ਜ਼ਰੂਰ ਕੱਢੋ, ਕਿਉਂਕਿ ਇਹਨਾਂ ਨੇ ਪੰਜਾਬ ਦਾ ਬਹੁਤ ਵੱਡਾ ਘਾਣ ਕੀਤਾ ਹੋਇਆ। ਵੀਡੀਓ ਨੂੰ ਵੱਧ ਤੋਂ ਵੱਧ ਆਪਣਾ ਫਰਜ਼ ਸਮਝ ਕੇ ਸ਼ੇਅਰ ਜ਼ਰੂਰ।